खाटू नरेश की जय, तीन बाणधारी बाबा की।
बोलो हारे के सहारे की जय, श्याम प्यारे की जय, लख दातार की जय, जय श्री श्याम। जय श्री श्याम।
मोरबी के लाल की,
अहलावती के लाल की,
के दानी की, के दानी की।
बोलो हारे के सहारे की जय, श्याम प्यारे की जय, लख दातार की जय, जय श्री श्याम। जय श्री श्याम।
मोरबी के लाल की,
अहलावती के लाल की,
के दानी की, के दानी की, के दानी की, के दानी की,
अहलावती के लाल की, सहारे की श्याम प्यारे की, लख दातार की जय, जय श्री श्याम। जय श्री श्याम।
मोरबी के लाल की,
अहलावती के लाल की। बोलो हारे के सहारे की जय, श्याम प्यारे की जय, लख दातार की जय, जय श्री श्याम। जय श्री श्याम।
मोरबी के लाल की,
अहलावती के लाल की।
ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਵਿੱਚੋਂ ਜੋ ਅੱਜ ਇੱਕ ਏਸੀ ਬੱਸ ਹੈ ਜੋ ਜਾ ਰਹੀ ਹੈ ਖਾਟੂ ਸ਼ਾਮ ਅਤੇ ਸਾਲਾਸਰ। ਸੋ ਤਕਰੀਬਨ ਤਕਰੀਬਨ ਹਰ ਮਹੀਨੇ ਕੁਰਾਲੀ ਸ਼ਹਿਰ ਤੋਂ ਧਾਰਮਿਕ ਅਸਥਾਨਾਂ ਤੇ ਜੋ ਯਾਤਰਾਵਾਂ ਜਾਂਦੀਆਂ ਰਹਿੰਦੀਆਂ ਨੇ, ਸੰਗਤ ਯਾਤਰਾ ਤੇ ਜਾਂਦੇ ਰਹਿੰਦੇ ਨੇ। ਅੱਜ ਇਹ ਜੋ ਵਿੱਕੀ ਕਥੂਰੀਆ ਜੀ ਨੇ, ਸੋ ਉਹਨਾਂ ਦੇ ਇੱਕ ਵੱਡੇ ਉਪਰਾਲੇ ਦੇ ਸਦਕਾ ਇਹ ਜੋ ਬੱਸ ਅੱਜ ਲਿਜਾਈ ਜਾ ਰਹੀ ਹੈ ਖਾਟੂ ਸ਼ਾਮ ਅਤੇ ਸਾਲਾਸਰ। ਸੋ ਏਸੀ ਬੱਸ ਹੈ, ਖਾਣ ਪੀਣ ਦਾ ਵੀ ਸਹੂਲਤਾਂ ਪੂਰੀਆਂ ਨੇ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਜੋ ਬੱਸ ਦੇ ਵਿੱਚ ਸਵਾਰੀਆਂ ਬੈਠੀਆਂ ਨੇ ਉਹਨਾਂ ਦੇ ਨਾਲ ਅਤੇ ਜੋ ਪ੍ਰਬੰਧਕ ਨੇ ਉਹਨਾਂ ਦੇ ਨਾਲ। ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਨਾਮ ਵਿਕਰਮ ਕਥੂਰੀਆ ਜੀ।
ਜੀ, ਅੱਜ ਜਿਹੜੀ ਇਹ ਬੱਸ ਲੈ ਕੇ ਜਾ ਰਹੇ ਹੋ, ਇਹ ਕੋਈ ਤੁਹਾਡੀ ਸੰਸਥਾ ਬਣੀ ਹੋਈ ਹੈ ਜਾਂ ਤੁਸੀਂ ਇਕੱਲੇ ਕਰ ਰਹੇ ਹੋ?
ਕੱਲਾ ਤਾਂ ਇਨਸਾਨ ਕੁਝ ਵੀ ਨਹੀਂ ਕਰ ਸਕਦਾ ਜੀ।
ਜੀ।
ਇਹ ਸ਼੍ਰੀ ਸ਼ਿਆਮ ਪ੍ਰੇਮੀ ਮੰਡਲ ਕੁਰਾਲੀ ਵੱਲੋਂ ਇੱਕ ਛੋਟਾ ਜਿਹਾ ਪ੍ਰਯਾਸ ਕੀਤਾ ਜਾ ਰਿਹਾ ਹੈ ਖਾਟੂ ਸ਼ਾਮ ਜੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਸੰਗਤ ਨੂੰ ਜੋੜਨ ਦਾ ਜੀ।
ਜੀ, ਸੋ ਇਹ ਜਿਹੜੀ ਸਵਾਰੀਆਂ ਹੈ ਅੱਜ ਇਹਨਾਂ ਦੇ ਮਤਲਬ ਕਿ ਕੋਈ ਪੈਸੇ ਲਏ ਗਏ ਆ?
ਬਿਲਕੁਲ ਜੀ, ਦੇਖੋ ਪੱਚੀ ਸੌ ਰੁਪਏ ਸਵਾਰੀ ਲਈ ਗਈ ਹੈ ਹ- ਹਰੇਕ ਸਵਾਰੀ ਤੋਂ ਜੀ।
ਜੀ।
ਖਾਣਾ ਪੀਣਾ ਵਿੱਚ ਪੰਜ ਟਾਈਮ ਦਾ ਖਾਣਾ ਪੀਣਾ ਵੀ ਹੈ, ਅ- ਉੱਥੇ ਜਾ ਕੇ ਏਸੀ ਕਮਰੇ ਵੀ ਨੇ, ਸਾਲਾਸਰ ਵੀ ਏਸੀ ਹਾਲ ਨੇ, ਪੂਰੀ ਫੈਸਿਲਿਟੀ ਹੈ, ਪਾਣੀ ਦੀਆਂ ਪੇਟੀਆਂ ਨੇ, ਖੀਰ ਦਾ ਪ੍ਰਬੰਧ ਹੈ, ਲਾਹੌਰੀ ਜੀਰਾ ਹੈ, ਕੋਲਡ ਡਰਿੰਕ ਹੈ।
ਜੀ। ਹਾਂਜੀ।
ਜੋ ਸੰਗਤ ਤੋਂ ਸਾਡੇ ਕੋਲ ਸੇਵਾ ਹੋਵੇਗੀ, ਸੰਗਤ ਦੀ ਸੇਵਾ ਕਰਨ ਲਈ ਵਚਨਬੱਧ ਹਾਂ।
ਜੀ, ਸੋ ਰਸਤੇ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਕਿਸੇ ਨੂੰ, ਕਿਸੇ ਨੇ ਬਾਥਰੂਮ ਜਾਣਾ ਜਾਂ ਕਿਸੇ ਨੇ ਮਤਲਬ ਕਿ ਆਪਣਾ ਕੋਈ ਪਿਆਸ ਲੱਗਦੀ ਹੈ, ਉਹਦੇ ਲਈ?
ਉਸ ਦੇ ਲਈ ਪਾਣੀ ਦਾ ਇੰਤਜ਼ਾਮ ਬੱਸ ਦੇ ਵਿੱਚ ਆਲਰੇਡੀ ਕੀਤਾ ਹੋਇਆ ਹੈ।
ਜੀ।
ਵਾਸ਼ਰੂਮ ਜਾਣਾ ਹੈ, ਉਸੇ ਉਸੇ ਟਾਈਮ ਬੱਸ ਰੋਕਾਂਗੇ, ਅੱਧਾ ਘੰਟਾ ਲੱਗੇ, ਘੰਟਾ ਲੱਗੇ, ਸੰਗਤ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ।
ਜੀ। ਜੀ, ਸੋ ਜਾ ਕਿੱਥੇ ਕਿੱਥੇ ਰਹੇ ਹੋ ਤਾਂ ਕਿੰਨਾ ਟਾਈਮ ਲੱਗੂਗਾ?
ਅਸੀਂ ਜਾ ਰਹੇ ਹਾਂ ਜੀ ਪਹਿਲਾਂ ਸਾਲਾਸਰ ਸਾਹਿਬ ਬਾਲਾਜੀ ਮਹਾਰਾਜ ਦੇ, ਉਸ ਤੋਂ ਬਾਅਦ ਜਾਵਾਂਗੇ ਖਾਟੂ ਸ਼ਾਮ ਜੀ ਮਹਾਰਾਜ ਦੇ।
ਜੀ, ਇਹ ਬਾਲਾਸਰ ਤੇ ਖਾਟੂ ਸ਼ਾਮ ਦੇ ਵਿੱਚ ਮਤਲਬ ਕਿ ਕੀ ਅੰਤਰ ਹੈ, ਕੀ ਫਰਕ ਹੈ?
ਇਸ ਦੇ ਵਿੱਚ ਕੋਈ ਫਰਕ ਨਹੀਂ ਹੈ, ਇਹ ਇੱਕ ਆਪਣੀ ਸੋਚ ਦਾ ਫਰਕ ਹੈ।
ਜੀ।
ये दोनों मूर्तियां बाबा श्याम जी की और सालासर महाराज की किसान को खेती करते हुए मिली थी। दोनों का शीश स्वरूप शीश का है, दोनों के ही दाढ़ी मूछ है और दोनों ही देवता राजस्थान में विराजते हैं। दोनों ही देवता एक दूसरे के पड़ोसी हैं, दोनों ही हारे के सहारे हैं, दोनों ही लख दातार हैं। बोलो लख दातार महाराज की जय, ਜੈ।
खाटू नरेश की।
ਸੋ ਨਾਲੇ ਕਹਿੰਦੇ ਆ ਕਿ ਜਿਹੜੇ ਸਾਲਾਸਰ ਹੈ ਉਹ ਹਨੂਮਾਨ ਜੀ ਦੇ ਆ ਤੇ ਖਾਟੂ ਸ਼ਾਮ ਆਪਣੇ ਸ਼ਾਮ ਜੀ ਦੇ।
ਹਾਂਜੀ ਬਿਲਕੁਲ, ਦੋਨੋਂ ਦੇਵਤਾ ਪੜੋਸੀ ਨੇ, ਦੋਨੋਂ ਰਾਜਸਥਾਨ ਵਿੱਚ ਬੈਠੇ ਨੇ, ਦੋਨੋਂ ਹਾਰੇ ਦੇ ਸਹਾਰੇ ਨੇ ਜੀ।
ਜੀ ਜੀ ਓਕੇ।
ਜੀ
ਸੋ ਫਿਰ ਕੀ ਕਹੋਗੇ ਹੁਣ ਸੰਗਤ ਨੂੰ ਮਤਲਬ ਕਿ?
ਸੰਗਤ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੀਟਾਂ ਗ੍ਰਹਿਣ ਕਰਿਓ ਤੇ ਆਪਾਂ ਖਾਟੂ ਸ਼ਾਮ ਜੀ ਦੇ ਚੱਲੀਏ ਜੀ ਤੇ ਆਨੰਦ ਮਾਣੀਏ।
ਜੀ ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਸੋ ਸ਼ੁਭ ਕਾਮਨਾਵਾਂ ਨੇ ਸਾਡੇ ਵੱਲੋਂ ਵੀ ਕਿ ਤੁਹਾਡੀ ਇਹ ਯਾਤਰਾ ਸਫਲ ਰਹੇ।
ਧੰਨਵਾਦ ਜੀ ਧੀਮਾਨ ਸਾਹਿਬ।
Thank you.
Khatu Naresh की, तीन बाणधारी बाबा की, शीश के दानी की।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬ੍ਰਿਜਬਾਲਾ ਹੈ ਜੀ।
ਤੁਸੀਂ ਬੱਸ ਦੇ ਵਿੱਚ ਬੈਠੇ ਹੋ, ਅੱਜ ਕਿੱਧਰ ਜਾ ਰਹੇ ਹੋ?
ਅਸੀਂ ਅੱਜ ਆਪਾਂ ਖਾਟੂ ਸ਼ਾਮ ਜਾ ਰਹੇ ਹਾਂ ਜੀ, ਬੜਾ ਮਜ਼ਾ ਆ ਰਿਹਾ ਹੈ ਜੀ।
ਅੱਛਾ ਜੀ, ਇਹ ਖਾਟੂ ਸ਼ਾਮ ਹੈ ਕਿੱਥੇ ਹੈ ਜੀ?
ਹਾਂਜੀ, ਇਹ ਆਪਣਾ ਰਾਜਸਥਾਨ ਚ ਹੈ ਜੀ।
ਅੱਛਾ ਜੀ, ਕਿੰਨਾ ਟਾਈਮ ਲੱਗ ਜੂ ਇੱਥੋਂ?
ਇੱਥੋਂ ਲੱਗ ਜਾਣਗੇ ਸੱਤ ਅੱਠ ਘੰਟੇ ਲੱਗ ਜਾਣਗੇ ਜੀ।
ਅੱਛਾ ਜੀ, ਫਿਰ ਥੱਕ ਜੂਗੇ?
ਨਹੀਂ ਜੀ, ਥੱਕਣਾ ਨਹੀਂ, ਅਸੀਂ ਤਾਂ ਗਾਂਦੇ ਪੀਂਦੇ ਜਾਵਾਂਗੇ।
ਜੀ ਠੀਕ ਹੈ।
ਹਾਂਜੀ।
ਪਹਿਲਾਂ ਵੀ ਗਏ ਕਦੇ?
ਹਾਂਜੀ, ਮੈਂ ਪਹਿਲਾਂ ਵੀ ਗਈ ਹਾਂ ਜੀ, ਮੈਂ ਹੁਣ ਦੂਜੀ ਵਾਰ ਜਾ ਰਹੀ ਹਾਂ ਜੀ।
ਦੂਜੀ ਵਾਰ ਜਾ ਰਹੇ।
ਹਾਂਜੀ।
ਠੀਕ। ਕੀ ਨਾਮ ਹੈ ਜੀ ਤੁਹਾਡਾ?
ਗਗਨ ਕੁਮਾਰ।
ਅੱਜ ਕਿੱਧਰ ਜਾ ਰਹੇ ਜੀ?
ਖਾਟੂ ਸ਼ਾਮ।
ਖਾਟੂ ਸ਼ਾਮ। ਪਹਿਲਾਂ ਕਦੇ ਗਏ?
ਬਿਲਕੁਲ ਨਹੀਂ, ਬਿਲਕੁਲ ਨਹੀਂ ਗਏ।
ਕੀ ਨਾਮ ਹੈ ਤੁਹਾਡਾ?
ਕੇਸ਼ਵ ਜੀ।
ਅੱਜ ਕਿੱਧਰ ਚੱਲੇ?
ਅੱਜ ਚੱਲੇ ਜੀ ਖਾਟੂ ਸ਼ਾਮ ਦਰਸ਼ਨ ਕਰ,
ਖਾਟੂ ਸ਼ਾਮ। ਹੋਰ ਕਿੱਥੇ ਕਿੱਥੇ ਜਾਓਗੇ?
और सालासर जाएंगे।
ਸਾਲਾਸਰ।
ਸਾਲਾਸਰ।
ਖਾਟੂ ਸ਼ਾਮ ਤੇ ਸਾਲਾਸਰ ਦੇ ਵਿੱਚ ਫਰਕ ਕੀ ਹੈ?
ਖਾਟੂ ਸ਼ਾਮ ਸ਼ਾਮ ਬਾਬਾ ਜੀ ਦਾ, ਸਾਲਾਸਰ ਹਨੂਮਾਨ ਜੀ ਦਾ।
ਜੀ ਜੀ। ਪਹਿਲਾਂ ਗਏ ਕਦੇ?
ਨਹੀਂ ਜੀ, ਪਹਿਲੀ ਵਾਰ ਚੱਲੇ।
ਪਹਿਲੀ ਵਾਰ ਗਏ। ਸੋ thank you, ਯਾਤਰਾ ਸਫਲ ਰਹੇ ਤੁਹਾਡੀ।
Thank you.
ਤੁਹਾਡਾ ਕੀ ਨਾਮ ਹੈ ਜੀ?
ਸਾਹਿਲ ਜੀ, ਸਾਹਿਲ।
ਜੀ। ਸੋ ਅੱਜ ਖਾਟੂ ਸ਼ਾਮ ਜਾ ਰਹੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਮੈਨੂੰ।
ਜੀ।
ਹਾਂਜੀ ਹਾਂਜੀ।
ਸੋ ਪਹਿਲਾਂ ਗਏ ਕਦੇ?
ਨਹੀਂ ਜੀ, ਪਹਿਲੀ ਵਾਰ ਚੱਲੇ।
ਪਹਿਲੀ ਵਾਰ ਜਾ ਰਹੇ ਹੋ। So thank you.
Thank you ਜੀ, ਓਕੇ।
ਕੀ ਨਾਮ ਹੈ ਤੁਹਾਡਾ?
ਨਿਸ਼ਾ ਬੰਸਲ ਹੈ ਜੀ।
ਸੋ ਅੱਜ ਤੁਸੀਂ ਖਾਟੂ ਸ਼ਾਮ ਚੱਲੇ ਹੋ?
ਹਾਂਜੀ ਹਾਂਜੀ।
ਪਹਿਲੀ ਵਾਰ ਚੱਲੇ ਕਿ ਕਦੇ ਗਏ?
पहली बार, पहली बार।
ਪਹਿਲੀ ਵਾਰ ਚੱਲੇ ਹੋ।
हाँ जी, हाँ जी।
ਸੋ ਕਿ ਕੀ ਮਹਿਸੂਸ ਹੋ ਰਿਹਾ ਤੁਹਾਨੂੰ, ਕਿੱਦਾਂ ਲੱਗ ਰਿਹਾ?
मेरे को बस मतलब कि अब पता नहीं किस तरह वहाँ देख के पता लगेगा अच्छा कैसे है भगवान का।
ਜੀ ਓਕੇ।
सुना ये तो बहुत महिमा सुनी हुई है, मैं अब देख के जाके पता लगेगा कितनी महिमा है ना जी।
ਜੀ ਜੀ। ਕਿੰਨੇ ਦਿਨ ਲੱਗ ਜੂਗੇ?
हम आ जाएंगे संडे को रात को आठ नौ बजे के करीब करीब आ जाए।
ਕੀ ਨਾਮ ਹੈ ਜੀ?
ਨੀਲਮ ਧੀਮਾਨ।
ਜੀ, ਅੱਜ ਤੁਸੀਂ ਖਾਟੂ ਸ਼ਾਮ ਚੱਲੇ ਹੋ, ਸੋ ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਮਨ ਖੁਸ਼ ਹੈ ਜੀ ਅੰਦਰੋਂ, ਫਸਟ ਟਾਈਮ ਜਾ ਰਹੇ ਹਾਂ। ਹਾਂਜੀ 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 ਜਾ ਕੇ ਪਤਾ ਲੱਗੂਗਾ ਬਾਕੀ ਤਾਂ।
ਫਸਟ ਟਾਈਮ ਚੱਲੇ।
ਵੈਸੇ ਮਨ 'ਚ ਬਹੁਤ ਖੁਸ਼ੀ ਹੋ ਰਹੀ ਹੈ ਵੀ ਜਾ ਰਹੇ ਹਾਂ। ਹਾਂਜੀ।
ਕੀ ਨਾਮ ਹੈ ਤੁਹਾਡਾ?
मेरा नाम पुष्पा देवी है।
ਅੱਜ ਖਾਟੂ ਸ਼ਾਮ ਚੱਲੇ ਹੋ ਜੀ?
बस मैं अपने दिल की वो व्यथा पूरी सुना नहीं सकती। मुझे इतनी खुशी हो रही है कि श्याम बाबा ने मुझे बुलाया है।
ਜੀ,
पहली बार पहली बार चली हूँ मैं और बेहद खुशी है मुझे जाने की।
ਜੀ ਜੀ। ਨਹੀਂ, ਗੋਡੇ ਗੋਡੇ ਚਾਅ ਚੜਿਆ ਜੀ।
और हाँ जी, बहुत ज़्यादा। मैं तो कहती हूँ श्याम बाबा मुझे हर बार बुलाएं, जब गाड़ी जाए यहाँ से तभी मैं बार बार जाऊँ वहाँ श्याम बाबा के दर पे।
ਹਾਂਜੀ ਜੀ। ਮਾਤਾ ਜੀ, ਕੀ ਨਾਮ ਹੈ
कस्तूरी देवी।
ਜੀ? ਅੱਜ ਤੁਸੀਂ ਵੀ ਖਾਟੂ ਸ਼ਾਮ ਚੱਲੇ ਹੋ ਜੀ?
हाँ जी, खाटू श्याम जा रहे हैं। भगवान की बहुत बड़ी कृपा है खाटू श्याम की, जो हमें बुला रहे हैं। बहुत यही खुशी है बस, बहुत।
हमें हमेशा बुलाएं श्याम बाबा हमें
ठीक है।
ਜੀ।
और खूब खुशियाँ दें बस। हारे के सहारे की जय।
ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜਸਵਿੰਦਰ ਕੌਰ ਵੀ ਹੈ, ਉਰਫ ਪਿੰਕੀ ਹੈ।
ਜੀ।
ਸਾਨੂੰ ਬਹੁਤ ਬਹੁਤ ਮਤਲਬ ਚਾਅ ਆ ਜਾਣ ਦਾ ਕਿ ਅਸੀਂ ਕਦੀ ਨਹੀਂ ਗਏ, ਪਹਿਲੀ ਵਾਰੀ ਜਾ ਰਹੇ ਹਾਂ।
ਅੱਛਾ ਜੀ। ਜੀ
ਹਾਂਜੀ, ਮੈਂ ਕਹਿੰਦੀ ਹਾਂ ਉਹ ਪਰਮਾਤਮਾ ਜਿਹੜਾ ਹੈ ਨਾ ਖਾਟੂ ਸ਼ਾਮ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦਾ ਔਰ ਸਭ ਦੀਆਂ ਕਰੇ ਵੀ ਸਭ ਬਹੁਤ।
ਜੀ। ਇਹ ਅੱਜ ਕੱਲ੍ਹ ਦੇ ਦਿਨਾਂ ਵਿੱਚ ਜਾਂਦੇ ਆ, ਕੋਈ ਦਿਨ ਹੁੰਦੇ ਆ ਉੱਥੇ ਜਾਂ ਕਦੇ ਵੀ ਚੱਲ ਜਾ ਸਕਦੇ?
ਇਹ ਤਾਂ ਕਦੇ ਵੀ ਜਾ ਸਕਦੇ ਨੇ, ਕਿਉਂਕਿ ਇਹ ਤਾਂ ਉਹਦਾ ਸਭ ਤੋਂ ਬੜਾ ਦਰਬਾਰ ਹੈ। ਉਹਦੇ ਤੇ ਤਾਂ ਹਰ ਵਕਤ ਚੌਵੀ ਆਵਰਸ ਲੋਕ ਜਾ ਸਕਦੇ ਨੇ। ਭਗਤ ਜਿਹੜੇ ਉਹਨਾਂ ਦੇ ਬੜੇ ਮੰਨੇ ਪਰਮੰਨੇ ਹੋਏ ਨੇ, ਸਭ ਜਾ ਸਕਦੇ ਨੇ।
ਜੀ।
ਬੋਲੋ ਖਾਟੂ ਸ਼ਾਮ ਕੀ ਜੈ, ਹਾਰੇ ਕੇ ਸਹਾਰੇ ਕੀ ਜੈ।
ਕੀ ਨਾਮ ਹੈ ਤੁਹਾਡਾ?
ਕਾਂਤਾ ਮੈਡਮ।
ਜੀ, ਅੱਜ ਤੁਸੀਂ ਵੀ ਖਾਟੂ ਸ਼ਾਮ ਜਾ ਰਹੇ ਹੋ, ਸੋ ਤੁਹਾਡਾ ਬਹੁਤ ਮਤਲਬ ਕਿ ਆਸਥਾ ਜੁੜੀ ਹੋਈ ਹੈ ਇਸ ਧਰਮ ਦੇ ਨਾਲ, ਕ੍ਰਿਸ਼ਨ ਜੀ ਦੇ ਨਾਲ, ਹੋਰ ਵੀ ਜਿੰਨੇ ਹਿੰਦੂ ਧਰਮ ਦੇ ਵਿੱਚ ਹੈਗੇ ਆ, ਤੇ ਅੱਜ ਤੁਹਾਨੂੰ ਕਿੰਨਾ ਕੁ ਚਾਅ ਹੈ?
ਚਾਅ ਤਾਂ ਬਹੁਤ ਹੈ, ਕਿਉਂਕਿ ਮੈਂ ਅੱਜ ਅੱਜ ਦੂਸਰੀ ਵਾਰ ਜਾ ਰਹੀ ਹਾਂ ਖਾਟੂ ਸ਼ਾਮ।
ਜੀ
ਮੈਂ ਜੂਨ 'ਚ ਦੋ ਤਾਰੀਖ ਨੂੰ ਗਈ ਸੀ, ਸ਼ਾਮ ਜੀ ਨੇ ਮੈਨੂੰ ਹੁਣ ਦੂਜੀ ਵਾਰ ਵੀ ਬਹੁਤ ਜਲਦੀ ਬੁਲਾ ਲਿਆ।
ਜੀ।
ਮੈਂ ਇੰਨੀ ਖੁਸ਼ੀ ਹੈ ਮੈਨੂੰ ਕਿ ਮੈਂ ਦੱਸ ਨਹੀਂ ਸਕਦੀ। ਔਰ ਇਹ ਜਿੱਦਾਂ ਮਨੋਕਾਮਨੀਆਂ ਮਨੋਕਾਮਨਾ ਸਭ ਦੀਆਂ ਪੂਰੀ ਕਰਦੇ ਨੇ ਮੇਰੇ ਸ਼ਾਮ ਜੀ, ਇਸੀ ਤਰ੍ਹਾਂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਰਹਿਣਗੇ।
ਇਹ ਖਾਟੂ ਸ਼ਾਮ ਜੀ ਹੈ ਮਤਲਬ ਕੌਣ ਸੀ?
ਖਾਟੂ ਸ਼ਾਮ ਸ਼ਾਮ ਜੀ ਦਾ ਹੀ ਅਵਤਾਰ ਨੇ, ਇਹ ਮਾਤਾ ਅੰਜਨੀ ਦੇ ਬੇਟੇ ਨੇ।
ਜੀ ਜੀ।
ਹਾਂ, ਇਹ ਮਾਤਾ ਅੰਜਨੀ ਇੱਕ
ਮਾਤਾ ਅੰਜਲੀ ਕੌਣ?
ਹਨੂੰਮਾਨ ਜੀ ਦੀ ਮਾਤਾ ਸੀਗੀ ਔਰ ਇਹਨਾਂ ਦਾ ਜਿਹੜਾ ਖਾਟੂ ਸ਼ਾਮ ਜੀ ਦਾ ਜਿਹੜਾ ਸੀਸ ਹੈ, ਉਹ ਖਾਟੂ ਸ਼ਾਮ ਦੇ ਵਿੱਚ ਹੈ।
Thank you, ਯਾਤਰਾ ਤੁਹਾਡੀ ਸਫਲ ਰਹੇ।
Thank you. ਇਹ ਧੀਮਾਨ ਵਾਲਿਆਂ ਦਾ ਧੰਨ ਧੰਨਵਾਦ, ਸ਼ੁਕਰੀਆ ਗੁਜ਼ਾਰ ਕਰਦੇ ਹਾਂ ਕਿ ਜਿਹੜਾ ਬਹੁਤ ਕੀਮਤੀ ਸਮਾਂ ਕੱਢ ਕੇ ਇਹ ਪਬਲਿਕ ਦੇ ਵਿੱਚ ਸਾਡੀਆਂ ਖਬਰਾਂ ਪਹੁੰਚਾਉਂਦੇ ਨੇ।
Thank you. ਕੀ ਨਾਮ ਹੈ ਤੁਹਾਡਾ?
ਜੋਗਿੰਦਰ ਸਿੰਘ।
ਅੱਜ ਕਿੱਧਰ ਜਾ ਰਹੇ?
ਖਾਟੂ ਸ਼ਾਮ।
ਜੀ, ਪਹਿਲੀ ਵਾਰ ਚੱਲੇ ਹੋ?
ਹਾਂਜੀ।
ਪਹਿਲਾਂ ਕਦੇ ਨਹੀਂ ਗਏ?
ਨਹੀਂ, ਪਹਿਲੇ ਕਦੇ ਨਹੀਂ ਗਏ।
ਸੋ ਕਿਵੇਂ ਲੱਗ ਰਿਹਾ ਤੁਹਾਨੂੰ ਅੱਜ?
ਕਾਫੀ ਅੱਛਾ ਲੱਗ ਰਿਹਾ।
ਜੀ, ਬੱਸ ਕਿਹੜੀ ਹੈ ਇਹ?
ਸ਼ਿਵ ਟਰੈਵਲ।
ਜੀ, ਸੋ ਗਰਮੀ ਗੁਰਮੀ ਦਾ ਕਿਵੇਂ ਹੈ?
ਬਿਲਕੁਲ ਗਰਮੀ ਨਹੀਂ ਹੈਗੀ, ਮਹਿਸੂਸ ਨਹੀਂ ਹੋ ਰਹੀ।
ਜੀ, ਏਸੀ ਬੱਸ?
ਏਸੀ ਬੱਸ ਦੇ ਵਿੱਚ।
ਤੁਹਾਡਾ ਕੀ ਨਾਮ ਹੈ ਜੀ?
ਨਿਸ਼ਾ ਦੇਵੀ।
ਜੀ, ਸੋ ਤੁਸੀਂ ਵੀ ਅੱਜ ਚੱਲੇ ਹੋ, ਬੱਚੇ ਵੀ ਤੁਹਾਡੇ ਨਾਲ ਹੈ, ਸੋ ਗਰਮੀ ਦਾ ਕੀ ਹੈ ਜੀ?
ਨਹੀਂ ਨਹੀਂ, ਗਰਮੀ ਨਹੀਂ ਲੱਗ ਰਹੀ, ਠੀਕ ਹੈ।
ਠੀਕ ਹੈ ਜੀ।
ਹਾਂਜੀ।
हाँ जी।
ਨਮਸਕਾਰ ਜੀ।
हाँ जी।
ਕੀ ਨਾਮ ਹੈ ਜੀ ਤੁਹਾਡਾ?
पूनम है जी मेरा नाम।
ਜੀ, ਸੋ ਅੱਜ ਤੁਸੀਂ ਵੀ ਖਾਟੂ ਸ਼ਾਮ ਜਾ ਰਹੇ ਹੋ?
हाँ जी। हाँ जी।
ਅਹ ਕਿੰਨੀ ਵਾਰ ਗਏ ਪਹਿਲਾਂ?
पहली बारी गई है, पहली बारी जान लगी है जी।
ਪਹਿਲੀ ਵਾਰ ਜਾਣ ਲੱਗੇ ਹੋ, ਸੋ ਤੁਹਾਨੂੰ ਕੀ ਮਹਿਸੂਸ ਕੀ ਹੋ ਰਿਹਾ ਜੀ?
अभी तो जी बैठे ही हैं बस में, अच्छा ही लग रहा है कि हाँ भी जा रहे हैं भगवान के दर्शन करने।
ਜੀ।
हाँ जी।
ਤੋ ਵੈਸੇ ਮੰਦਿਰ ਵੀ ਜਾਂਦੇ ਹੁੰਦੇ ਆ?
हाँ जी, जा जाते हैं।
ਜੀ।
हाँ जी।
ਸੋ ਖਾਟੂ ਸ਼ਾਮ ਜੀ ਦੇ ਬਾਰੇ ਪਤਾ ਤੁਹਾਨੂੰ ਕੁਝ?
पता तो है जी, हाँ जी, सारी हिस्ट्री पता है हमें।
ਜੀ।
वो बर्बरीक नाम के जो थे, इन्होंने अपना शीश दान किया था कृष्ण जी को। नमस्ते पंडित जी। हाँ जी, तो सारा उन्होंने महाभारत का युद्ध देखा था।
ਜੀ।
श्री कृष्ण जी से उन्होंने प्रार्थना की थी कि मैं देख सकूं सारा कुछ, तो उन्होंने उनको वरदान दिए फिर उसके बाद कि आपको पूजा जाएगा, बस ऐसे होता है।
ਜੀ। ਜੀ, ਤੁਹਾਡਾ ਕੀ ਨਾਮ ਹੈ?
ਬਾਬਾ ਗੁਪਤਾ।
ਅੱਜ ਤੁਸੀਂ ਵੀ ਖਾਟੂ ਸ਼ਾਮ ਜਾ ਰਹੇ ਹੋ, ਕਾਫੀ ਲੰਬਾ ਰਸਤਾ ਹੈ ਕਹਿੰਦੇ, ਪਤਾ ਹੈ? ਥਕਾਵਟ ਨਹੀਂ ਹੋਊਗੀ? ਇਹ ਕਿਉਂਕਿ ਲੰਬੇ ਸਮੇਂ ਦੇ ਵਿੱਚ ਬੱਚੇ ਥੱਕ ਜਾਂਦੇ ਆ।
भगवान जी अपने आप ही शक्ति देंगे जी।
ਹਾਂਜੀ।
हाँ जी।
ਗਰਮੀ ਕਿਵੇਂ ਲੱਗ ਰਹੀ ਹੈ?
गर्मी तो बहुत है, पर यहाँ तो नहीं लग रही।
ਬੱਸ ਬੱਸ ਦੇ ਵਿੱਚ ਗਰਮੀ ਲੱਗ ਰਹੀ ਹੈ?
ਨਾ।
ਨਹੀਂ ਲੱਗ ਰਹੀ। ਏਸੀ ਬੱਸ ਹੈ। ਕੀ ਨਾਮ ਹੈ?
ਸ਼ਿਵਮ।
ਅੱਜ ਤੁਸੀਂ ਵੀ ਫਿਰ ਖਾਟੂ ਸ਼ਾਮ ਜਾ ਰਹੇ ਹੋ?
ਹਾਂਜੀ।
ਰਸਤਾ ਬਹੁਤ ਲੰਬਾ।
ਹਾਂਜੀ।
ਥੱਕ ਜੂਗੇ?
ਨਾ।
ਨਹੀਂ ਥੱਕਦੇ। ਅੱਛਾ, ਤੇ ਬੱਸ ਦੇ ਵਿੱਚ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਤੁਹਾਨੂੰ? ਇੱਥੇ ਕੰਫਰਟੇਬਲ ਹੈ?
ਹਾਂਜੀ, ਕੰਫਰਟੇਬਲ ਹੈ।
ਅੱਛਾ, ਕੋ- ਕੋਈ ਸੀਟਾਂ ਸੂਟਾਂ ਠੀਕ ਹੈ?
ਹਾਂਜੀ, ਠੀਕ ਹੈ ਜੀ।
ਅੱਛਾ, ਗਰਮੀ ਤੋਂ ਕੀ ਕਹੋਗੇ?
ਗਰਮੀ ਹੈ ਨਹੀਂ ਜੀ, ਬੱਸ 'ਚ ਤਾਂ ਨਹੀਂ ਲੱਗ ਰਹੀ।
ਜੀ।
ਬੱਸ।
ਏ ਸੀ ਬੱਸ ਹੈ ਜੀ।
ਏਸੀ ਬੱਸ।
ਹਾਂਜੀ।
ਤੁਹਾਡਾ ਕੀ ਨਾਮ ਹੈ?
ਪ੍ਰਥਮ।
ਤੁਸੀਂ ਪਹਿਲੀ ਵਾਰ ਚੱਲੇ ਆ?
ਹਾਂਜੀ।
ਸੋ ਬੱਸ ਦੇ ਵਿੱਚ ਬੈਠ ਕੇ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਓਕੇ, ਲੰਬਾ ਰਸਤਾ ਹੈ, ਕੋਈ ਥਕਾਵਟ ਵਗੈਰਾ?
ਨਾ ਜੀ ਨਾ।
ਕੀ ਨਾਮ ਹੈ ਤੁਹਾਡਾ?
ਨੀਲਮ ਜੋਸ਼ੀ।
ਖਾਟੂ ਸ਼ਾਮ ਪਹਿਲੀ ਵਾਰ ਚੱਲੇ ਆ ਜੀ?
हाँ जी।
ਜੀ। ਸੋ ਅੱਜ ਤੁਸੀਂ ਇੱਥੇ ਬੱਸ ਦੇ ਵਿੱਚ ਬੈਠੇ ਹੋ, ਬੱਸ ਦੇ ਵਿੱਚ ਬੈਠ ਕੇ ਮਤਲਬ ਗਰਮੀ ਕਿੰਨੀ ਕੁ ਲੱਗ ਰਹੀ ਹੈ ਤੁਹਾਨੂੰ?
जी, बहुत अच्छा लग रहा है।
ਅੱਛਾ ਲੱਗ ਰਿਹਾ, ਗਰਮੀ ਤਾਂ ਨਹੀਂ ਲੱਗ ਰਹੀ?
नहीं नहीं।
ਅਹ ਰਸਤਾ ਵੀ ਲੰਬਾ ਹੈ।
हाँ जी, रास्ता भी लंबा है।
ਕੰਫਰਟੇਬਲ ਹੋ ਤੁਸੀਂ?
बिल्कुल।
ਜੀ।
हाँ जी।
ਖਾਟੂ ਸ਼ਾਮ ਬਾਰੇ ਕੀ ਕਹੋਗੇ?
मैं अब तो मैं ना उसके बाद थोड़ी मैंने नॉलेज तो है नहीं, पहली बार ही जा रही हूँ।
ਜੀ।
तो बाकी उनके बारे सुना हुआ है, काफ़ी अच्छा उनके बारे में।
जी।
हाँ जी।
Thank you, ਯਾਤਰਾ ਸਫਲ ਰਹੇ ਤੁਹਾਡੀ।
हाँ जी, thank you, thank.
ਕੀ ਨਾਮ ਹੈ ਬੇਟਾ?
ਚਾਹਲ ਠਾਕੁਰ।
ਤੁਸੀਂ ਵੀ ਖਾਟੂ ਸ਼ਾਮ ਜਾ ਰਹੇ ਹੋ, ਕਹਿੰਦੇ ਸੱਤ ਅੱਠ ਘੰਟੇ ਲੱਗ ਜਾਂਦੇ ਆ, ਤੁਸੀਂ ਥੱਕੋਗੇ ਨਹੀਂ?
नहीं नहीं।
मेहर है जी।
ਬੱਚੇ ਥੱਕ ਜਾਂਦੇ ਹੁੰਦੇ ਆ।
नहीं, मैं नहीं थकूंगी।
ਅੱਛਾ, ਬੱਸ ਦੇ ਵਿੱਚ ਕੰਫਰਟੇਬਲ ਹੋ ਤੁਸੀਂ?
हाँ जी, हाँ जी।
ਗਰਮੀ ਵੀ ਲੱਗਦੀ ਹੈ?
नहीं।
ਕਿਉਂ?
एसी लगा हुआ है।
एसी लगा हुआ है।
Thank you. ਕੀ ਨਾਮ ਹੈ ਜੀ ਤੁਹਾਡਾ?
ਵਿਲੀਨਾ।
ਅੱਜ ਤੁਸੀਂ ਕਿੱਧਰ ਜਾ ਰਹੇ ਹੋ?
ਖਾਟੂ ਸਾਲਾਸਰ ਖਾਟੂ ਸ਼ਾਮ।
ਸਾਲਾਸਰ ਅਤੇ ਖਾਟੂ ਸ਼ਾਮ।
ਹਾਂਜੀ।
ਸਾਲਾਸਰ ਅਤੇ ਖਾਟੂ ਸ਼ਾਮ ਦੇ ਵਿੱਚ ਫਰਕ ਕੀ ਹੈ?
एक्चुअली मैं फर्स्ट टाइम जा रही हूँ, मैं कभी नहीं गई पहले।
ਓਕੇ।
ਵੈਸੇ ਤਾਂ ਮੈਂ ਵੀ ਫਸਟ ਟਾਈਮ ਹੀ ਜਾ ਰਿਹਾ, ਪਰ ਇਹ ਹੈ ਵੀ ਸਾਲਾਸਰ ਸੁਣਿਆ ਵੀ ਹਨੂੰਮਾਨ ਜੀ ਦੇ ਦਰਸ਼ਨ ਹੁੰਦੇ ਆ ਤੇ ਖਾਟੂ ਸ਼ਾਮ ਵੀ ਦਰਸ਼ਨ ਹੁੰਦੇ ਆ, ਜਿਹੜੀ ਮੰਨਤ ਮੰਗੋ ਪੂਰੀ ਹੋ ਜਾਂਦੀ ਹੈ।
ਜੀ। ਜੀ।
ਅਸੀਂ ਤਾਂ ਬਸ ਇਹ ਹੈ ਵੀ ਚੱਲ ਰੱਬ ਸਾਡੀ ਮੰਨਤ ਪੂਰੀ ਕਰੇ।
ਜੀ, ਪਹਿਲੀ ਵਾਰ ਜਾ ਰਹੇ ਹੋ?
ਪਹਿਲੀ ਵਾਰੀ ਜਾ ਰਹੇ ਹਾਂ।
ਠੀਕ ਹੈ ਜੀ।
ਹਾਂਜੀ।
ਤੁਸੀਂ ਬੈਠੇ ਕੰਫਰਟੇਬਲ ਹੋ ਪੂਰਾ?
ਬਿਲਕੁਲ ਬਿਲਕੁਲ ਜੀ, ਕੰਫਰਟੇਬਲ ਬੈਠੇ ਆ, ਮਤਲਬ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ।
ਹਾਂਜੀ ਹਾਂਜੀ, ਹਾਲੇ ਸਾਡੇ ਵਿਆਹ ਨੂੰ ਵੀ ਇੱਕ ਸਾਲ ਹੋਇਆ।
ਓਕੇ, ਸੋ ਪਰਮਾਤਮਾ ਕਰੇ ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਣ, ਸਾਡੇ ਵੱਲੋਂ ਵੀ ਸ਼ੁਭ ਕਾਮਨਾਵਾਂ, ਯਾਤਰਾ ਤੁਹਾਡੀ ਸਫਲ ਹੋਵੇ।
ਹਾਂਜੀ ਹਾਂਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, thank you, thank you.
ਕੀ ਨਾਮ ਹੈ ਜੀ ਤੁਹਾਡਾ?
ਰਿਤਿਕਾ ਸ਼ਰਮਾ।
ਤੁਸੀਂ ਖਾਟੂ ਸ਼ਾਮ ਪਹਿਲੀ ਵਾਰ ਚੱਲੇ ਹੋ?
ਮੈਂ ਖਾਟੂ ਸ਼ਾਮ ਜਾ ਨਹੀਂ ਰਹੀ, ਮੈਂ ਇਹਨਾਂ ਨੂੰ ਛੋੜਨ ਆਈ ਹਾਂ। ਮੈਂ ਕਭੀ ਗਈ ਹੀ ਨਹੀਂ ਹੂੰ ਖਾਟੂ ਸ਼ਾਮ।
ਕਦੇ ਗਏ ਨਹੀਂ?
ਅਬ ਇੱਛਾ ਬਹੁਤ ਹੈ ਕਿ ਮੈਨੂੰ ਸੁਣਿਆ ਬਹੁਤ ਹੈ ਉਹਨਾਂ ਬਾਰੇ, ਤਾਂ ਮੇਰਾ ਮਨ ਜ਼ਰੂਰ ਹੈ ਕਿ ਮੈਂ ਜਾਵਾਂ ਜਲਦੀ ਤੋਂ ਜਲਦੀ।
ਜੀ। ਜਾਵਾਂ।
ਇਹ ਹੁਣ ਮੇਰਾ ਦਿਲ ਘਟ ਰਿਹਾ ਕਿ ਮੈਂ ਕਿਉਂ ਨਹੀਂ ਜਾ ਰਹੀ।
ਜੀ, ਜਾਣਾ ਚਾਹੀਦਾ।
ਹਾਂਜੀ, ਜਾਵਾਂਗੇ ਜ਼ਰੂਰ, ਬੁਲਾਏਂਗੇ ਤਾਂ ਜ਼ਰੂਰ ਜਾਵਾਂਗੇ।
ਜੀ।
ਹਾਂਜੀ।
ਜੀ, ਨਮਸਕਾਰ ਜੀ।
ਨਮਸਕਾਰ ਸਰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਕੁਮਾਰ ਗੁਪਤਾ ਜੀ।
ਜੀ, ਅੱਜ ਖਾਟੂ ਸ਼ਾਮ ਜਾ ਰਹੇ ਹੋ ਫਿਰ?
ਹਾਂਜੀ ਹਾਂਜੀ ਹਾਂਜੀ, ਖਾਟੂ ਸ਼ਾਮ ਜਾ ਰਹੇ ਹਾਂ, ਪੂਰੇ ਪਰਿਵਾਰ ਨਾਲ ਜਾ ਰਹੇ ਹਾਂ ਜੀ।
ਜੀ।
ਮੈਂ, ਮੇਰੇ ਵਾਈਫ, ਦੋਏ ਬੱਚੇ, ਮੇਰੇ ਮੰਮੀ, ਮੇਰੇ ਭਰਾ, ਉਹਨਾਂ ਦੇ ਬੱਚੇ, ਸਾਡੇ ਸਿਸਟਰ ਆਏ ਹੋਏ ਆ ਉਹਨਾਂ ਦੇ ਪੰਜ ਮੈਂਬਰ ਹੈ।
ਜੀ, ਓਕੇ।
ਅਸੀਂ ਪੂਰਾ ਮਤਲਬ ਕਿ ਟੱਬਰ ਨਾਲ ਜਾ ਰਹੇ ਹਾਂ ਜੀ ਬਾਬਾ ਜੀ ਦੇ ਦਰਸ਼ਨ ਕਰਨ।
ਜੀ।
ਬਹੁਤ ਚਾਅ ਹੈ ਜੀ, ਬਹੁਤ ਦੇਰ ਬਾਅਦ ਮੌਕਾ ਮਿਲਿਆ। ਲਾਸਟ ਈਅਰ ਗਿਆ ਸੀ ਮੈਂ ਪਹਿਲਾਂ।
ਅੱਛਾ ਜੀ।
ਉਹਦੇ ਬਾਅਦ ਮੌਕਾ ਨਹੀਂ ਮਿਲਿਆ, ਜਦ ਕਿ ਕੁਰਾਲੀ ਤੋਂ ਲਗਭਗ ਹਰ ਮਹੀਨੇ ਬਾਅਦ ਜਾਂਦੀ ਹੈ।
ਜਾਂਦੀ ਹੈ ਜੀ।
ਬਸ ਜਦ ਬਾਬਾ ਜੀ ਨੇ ਬੁਲਾਉਣਾ ਜੀ, ਜਦ ਇਹ ਨੰਬਰ ਆਉਣਾ।
ਹਾਂਜੀ, ਠੀਕ ਹੈ ਜੀ।
ਸੋ ਸਾਡੇ ਵੱਲੋਂ ਵੀ ਸ਼ੁਭ ਕਾਮਨਾਵਾਂ, ਤੁਹਾਡੀ ਯਾਤਰਾ ਇਹ ਸਫਲ ਰਹੇ। ਸੋ ਇਸ ਬੱਸ ਦੇ ਵਿੱਚ ਬੈਠ ਕੇ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ, ਮਤਲਬ ਕਿ ਕੋਈ ਗਰਮੀ ਬਾਰੇ ਜਾਂ ਕੁਰਸੀਆਂ ਬਾਰੇ, ਸੀਟਾਂ ਬਾਰੇ?
ਨਹੀਂ ਜੀ, ਦੇਖੋ, ਮਾਂ ਮਾਈ ਮਿੱਤਰ ਮੰਡਲ ਵਾਲੇ ਜਿਹੜਾ ਅਰੇਂਜਮੈਂਟ ਕਰਦੇ ਆ, ਇਹ ਪਹਿਲਾਂ ਵੀ ਜਾਂਦੀਆਂ ਬੱਸਾਂ, ਵੈਸ਼ਨੋ ਦੇਵੀ ਨੂੰ ਵੀ ਜਾਂਦੀ ਹੈ। ਬਹੁਤ ਵਧੀਆ ਇਹਨਾਂ ਨੇ ਅਰੇਂਜਮੈਂਟ ਕਰਿਆ ਹੋਇਆ ਜੀ, ਰਸਤੇ ਦਾ ਵੀ ਅਰੇਂਜਮੈਂਟ ਬਹੁਤ ਵਧੀਆ।
ਜੀ।
ਇਹਨਾਂ ਨਾਲ ਲਗਭਗ ਸਫ਼ਰ ਬਹੁਤ ਵਧੀਆ ਰਹਿੰਦਾ। ਮੈਂ ਵੈਸ਼ਨੋ ਦੇਵੀ ਵੀ ਗਿਆ ਤਾਂ ਸਾਰੇ ਟੱਬਰ ਨਾਲ, ਸਾਡਾ ਸਾਰਾ ਸਾਰਾ ਪਰਿਵਾਰ ਗਿਆ ਸੀ।
ਜੀ,
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਇਹਨਾਂ ਨਾਲ ਜਾਣ ਦਾ। ਕੋਈ ਗਰਮੀ ਨਹੀਂ ਹੈ ਜੀ, ਬਹੁਤ ਵਧੀਆ ਸੀਟਿੰਗ ਹੈ।
Thank you.
Okay sir.
ਕੀ ਨਾਮ ਹੈ ਬੇਟਾ?
ਈਸ਼ਾ ਗੁਪਤਾ।
ਤੁਸੀਂ ਪਹਿਲੀ ਵਾਰ ਚੱਲੇ ਹੋ?
ਨਹੀਂ, ਦੂਸਰੀ ਵਾਰ।
ਦੂਜੀ ਵਾਰ ਚੱਲੇ ਹੋ?
ਹਾਂਜੀ।
ਸੋ ਜਦੋਂ ਪਹਿਲਾਂ ਗਏ ਸੀ ਥਕਾਵਟ ਹੋਈ ਸੀ ਕੋਈ?
ਨਹੀਂ।
ਨਹੀਂ ਹੋਈ, ਤੇ ਹੁਣ ਵੀ ਨਹੀਂ ਹੋਊਗੀ?
ਨਹੀਂ।
ਪਤਾ ਨਾ ਤੁਹਾਨੂੰ ਕਿੰਨੀ ਦੂਰ ਹੈ?
ਹਾਂਜੀ।
ਅੱਛਾ, ਕੋਈ ਥਕਾਵਟ ਨਹੀਂ ਹੋਈ।
ਨਹੀਂ।
ਕੀ ਨਾਮ ਹੈ ਜੀ ਤੁਹਾਡਾ?
ਰਾਜਨ।
ਸੋ ਅੱਜ ਇਹ ਯਾਤਰਾ ਜਾ ਰਹੀ ਹੈ ਖਾਟੂ ਸ਼ਾਮ, ਸੋ ਤੁਸੀਂ ਵੀ ਪਿੱਛੇ ਜੇ ਗਏ ਸੀਗੇ, ਤੁਹਾਡਾ ਸਫ਼ਰ ਕਿਸ ਤਰ੍ਹਾਂ ਰਿਹਾ?
ਅਸੀਂ ਗਏ ਸੀਗੇ ਜੀ ਪਹਿਲੀ ਵਾਰ ਤੇ ਹੁਣ ਚੱਲੇ ਆਪਾਂ ਦੂਜੀ ਵਾਰ।
ਜੀ ਜੀ।
ਠੀਕ ਹੈ ਜੀ, ਆਪਾਂ ਜਾਵਾਂਗੇ ਸਾਲਾਸਰ ਤੇ ਉਸ ਤੋਂ ਬਾਅਦ ਖਾਟੂ ਸ਼ਾਮ ਜੀ।
ਜੀ। ਤੇ
ਤੇ ਸਾਡਾ ਪਹਿਲਾ ਸਫ਼ਰ ਸਾਡਾ ਵਧੀਆ ਰਿਹਾ ਜੀ।
ਜੀ।
ਤੇ ਬਾਬੇ ਦੀ ਕਿਰਪਾ ਨਾਲ ਸਾਡੇ ਮੈਂਬਰ ਸਾਡੇ ਵਧੀਆ ਸੀਗੇ ਜੀ, ਤਾਂ ਅਸੀਂ ਮਤਲਬ ਕਿ ਬਹੁਤ ਵਧੀਆ ਯਾਤਰਾ ਕੀਤੀ ਹੈ। ਤੇ ਅਸੀਂ ਪਹਿਲੇ ਅਸੀਂ ਕੀਤੀ ਸੀਗੀ ਯਾਤਰਾ ਪੈਦਲ ਰਿੰਗਸ ਤੋਂ ਜੀ, ਅਠਾਰਾਂ ਕਿਲੋਮੀਟਰ ਜੀ।
ਜੀ, ਅਠਾਰਾਂ ਕਿਲੋਮੀਟਰ। ਜੀ। ਤੋ ਅੱਜ ਜਿਹੜਾ ਜਾਣਾ ਇਹ ਹੋਰ ਕਿੱਥੇ ਕਿੱਥੇ ਜਾਓਗੇ?
ਅੱਜ ਇਹਨਾਂ ਨੇ ਜਾਣਾ ਪਹਿਲੀ ਵਾਰੀ ਸਾਲਾਸਰ।
ਜੀ।
ਸਰ ਸਾਡੀ ਪਹਿਲੀ ਬੱਸ ਜਾ ਰਹੀ ਹੈ, ਸਾਡੇ ਸ਼੍ਰੀ ਸ਼ਾਮ ਪ੍ਰੇਮੀ ਮੰਡਲ ਕੁਰਾਲੀ ਵੱਲੋਂ ਅੱਜ ਪਹਿਲੀ ਬੱਸ ਜਾ ਰਹੀ ਹੈ ਸਾਲਾਸਰ। ਸਾਲਾਸਰ ਤੋਂ ਫਿਰ ਜਾਵਾਂਗੇ ਆਪਾਂ ਬਾਬਾ ਜੀ ਦੇ ਖਾਟੂ ਸ਼ਾਮ ਜੀ।
ਜੀ। ਤੇ ਜਿਹੜਾ ਖਾਣ ਪੀਣ ਦਾ ਪ੍ਰਬੰਧ ਹੈ ਨਾਲ ਹੀ ਹੈ ਸਾਰਾ?
ਸਾਰਾ ਨਾਲ ਹੈ ਜੀ ਸਾਡੇ ਜੀ, ਤੇ ਪਾਣੀ ਵਗੈਰਾ, ਸੋਡਾ ਵਗੈਰਾ, ਮੈਂ ਸਾਰਾ ਅਰੇਂਜਮੈਂਟ ਸਾਡਾ ਫੁੱਲ ਹੈ ਜੀ ਇਹਨਾਂ ਸਾਡੇ ਮੰਡਲ ਵੱਲੋਂ।
ਉਹ ਉੱਥੇ ਰਹਿਣ ਦਾ ਜਿਹੜਾ?
ਉੱਥੇ ਰਹਿਣ ਬਾਰੇ ਵੀ ਸਾਰੇ ਕਮਰੇ ਬੁੱਕ ਹੈ ਜੀ, ਏਸੀ ਕਮਰੇ ਨੇ ਸਾਲਾਸਰ ਵੀ ਤੇ ਖਾਟੂ ਸ਼ਾਮ ਜੀ ਵੀ।
ਜੀ ਜੀ
ਉੱਥੇ ਖਾਣ ਦਾ, ਪੀਣ ਦਾ, ਰਹਿਣ ਦਾ ਜੋ ਵੀ ਹੈ ਸਾਰਾ ਅਰੇਂਜਮੈਂਟ ਫੁੱਲ ਹੈ ਜੀ ਇਹਨਾਂ। ਮੈਂ ਕਿਹਾ ਸਾਡੇ ਕਿਸੇ ਵੀ ਮੈਂਬਰ ਨੂੰ, ਕਿਸੇ ਵੀ ਯਾਤਰੀ ਨੂੰ ਕੋਈ ਵੀ ਇੱਦਾਂ ਦਾ ਮੈਂ ਕਿ ਕਹਿਣ ਦਾ ਮੌਕਾ ਨਹੀਂ ਮਿਲੂਗਾ ਵੀ ਇਹਨਾਂ ਮੰਡਲ ਵੱਲੋਂ ਜਾਂ ਕੋਈ ਸੇਵਾ ਨਹੀਂ ਕੀਤੀ ਗਈ ਜਾਂ ਕੋਈ ਖਾਣ ਨੂੰ ਨਹੀਂ ਮਿਲਿਆ ਜੀ।
ਜੀ ਜੀ।
ਹਾਂਜੀ
ਸੋ ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਸ਼ੁਭ ਕਾਮਨਾਵਾਂ, ਤੁਹਾਡੀ ਯਾਤਰਾ ਸਫਲ ਹੋਵੇ।
ਹਾਂਜੀ, ਸਾਡੇ ਵੱਲੋਂ ਵੀ ਤੁਹਾਡੇ ਧੀਮਾਨ ਚੈਨਲ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਤੁਸੀਂ ਸਾਡਾ ਇੰਨਾ ਸਾਥ ਦਿੰਦੇ ਆ, ਸਾਡੇ ਇੱਕ ਵਾਰ ਬੁਲਾਏ ਤੇ ਤੁਸੀਂ ਸਾਡੇ ਕੋਲ ਹਾਜ਼ਰ ਹੁੰਦੇ ਆ ਜੀ। ਤੇ ਧੀਮਾਨ ਚੈਨਲ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਅਸੀਂ ਇੱਕ ਪਿਛਲੀ ਵਾਰ ਬੇਨਤੀ ਲਾਈ ਸੀ ਤੁਹਾਨੂੰ ਵੀ ਹੁਣ ਸਾਡੀ ਜੇ ਅੱਗੇ ਨੂੰ ਯਾਤਰਾ ਬ- ਬਾਬਾ ਸ਼ਾਮ ਦੀ ਕਿਰਪਾ ਤਾਂ ਧੀਮਾਨ ਸੈਲਨ ਚ ਇੱਕ ਵਾਰ ਸਾਡੇ ਨਾਲ ਚਲੇ ਜ਼ਰੂਰ, ਲਾਈਵ ਲਾਈਵ ਵੀ ਇੱਕ ਵਾਰ ਸੰਗਤ ਨੂੰ ਲਾਈਵ ਉੱਥੇ ਦੇ ਵੀ ਦਰਸ਼ਨ ਹੋ ਜਾਵੇ। ਇਹ ਸਾਡੀ ਬੇਨਤੀ ਸਵੀਕਾਰ ਕਰਿਓ।
ਜ਼ਰੂਰ ਜੀ, ਜ਼ਰੂਰ।